ਅੱਜ ਬਾਈ ਦਾ ਪੇਜ ਮੋਨੋਟਾਈਜ਼ ਹੋਇਆ। ਬਾਈ ਨੂੰ ਗਾਈਡ ਕੀਤਾ ਸੀ, ਬਾਈ ਐਵੇਂ ਐਵੇਂ ਚੀਜ਼ਾਂ ਕਰ, ਤੇ ਬਾਈ ਨੇ ਉਹ ਚੀਜ਼ਾਂ ਕੀਤੀਆਂ ਤੇ ਅੱਜ ਬਾਈ ਦਾ ਮੋਨੋਟਾਈਜ਼ ਹੋ ਗਿਆ। ਤੇ ਬਾਈ ਕਹਿੰਦਾ ਮੈਂ ਤੇਰੇ ਕੋਲੇ ਆ ਕੇ ਹੀ ਸੈਟਅਪ ਕਰਵਾਉਣਾ ਗਾ।
ਜੀ ਮੈਂ ਇਹਨਾਂ ਦੀਆਂ ਵੀਡੀਓ ਵੇਖ ਵੇਖ ਕੇ ਮਤਲਬ ਓਰੀਜਨਲ ਕੰਟੈਂਟ ਪਾਇਆ, ਇਹਨਾਂ ਨੇ ਬਹੁਤ ਸਹੀ ਜਾਣਕਾਰੀ ਦਿੰਦੇ ਇਹਨਾਂ।
ਹੂੰ ਅੱਜ ਬਾਈ ਨੂੰ ਕੰਟੈਂਟ ਮੋਨੋਟਾਈਜੇਸ਼ਨ ਦਾ ਸੈਟਅਪ ਮਿਲ ਗਿਆ ਤੇ ਬਾਈ ਹੋਰੇ ਗੰਗਾ ਨਗਰ ਤੋਂ ਆਏ ਆ, ਰਾਜਸਥਾਨ ਏਰੀਆ ਹਨਾ ਬਾਈ, ਤੇ ਲਗਭਗ ਢਾਈ ਸੌ ਕਿਲੋਮੀਟਰ ਦੂਰ ਤੋਂ ਆਏ ਆ ਤੇ ਬਾਈ ਦੀ ਮਿਹਨਤ ਦਾ ਫਲ ਮਿਲ ਗਿਆ।
ਹਾਂਜੀ ਬਾਈ ਜੀ,
ਅੱਜ ਬਾਈ ਦਾ ਪੇਜ ਮੋਨੋਟਾਈਜ਼ ਹੋ ਗਿਆ। ਬਾਈ ਨੇ ਪਹਿਲਾਂ ਵੀ ਆਪਾਂ ਨੂੰ ਮੈਸੇਜ ਕੀਤਾ ਸੀ ਕਿ ਬਾਈ ਮੋਨੋਟਾਈਜ਼ ਹੋਊ ਕਿ ਨਾ, ਹਨਾ ਬਾਈ? ਤੁਹਾਨੂੰ ਇਨਸਟ੍ਰੀਮ ਐਡ ਦਾ ਸੈਟਅਪ ਆਇਆ ਹੋਇਆ ਸੀ ਹਨਾ?
ਬਿਲਕੁਲ ਬਾਈ ਜੀ। ਯਾਰ ਮੈਂ ਨਾ ਤੁਹਾਡੀਆਂ ਵੀਡੀਓ ਵੇਖ ਕੇ ਦੇਖਿਆ, ਬਹੁਤ ਚੰਗਾ ਕੰਮ ਕਰ ਰਹੇ ਹੋ ਜੀ ਤੁਸੀਂ।
ਹੂੰ ਠੀਕ ਹੈ, ਧੰਨਵਾਦ ਜੀ।
ਕਿੰਨੀ ਦੂਰੋਂ ਆਏ ਜੀ, ਮੈਂ ਇਸੇ ਕਰਕੇ ਆਇਆ, ਮੈਂ ਥੋੜ੍ਹੀ ਜਿਹੀ ਚੀਜ਼ ਗਲਤ ਹੋ ਜੇ ਨਾ ਤੇ ਉਹ ਫਿਰ ਗੱਲ ਬਣਦੀ ਨਹੀਂ, ਤੇ ਇਸ ਕਰਕੇ।
ਹੂੰ ਸਹੀ ਹੈ ਬਾਈ। ਤੇ ਬਾਈ ਨੂੰ ਇਨਸਟ੍ਰੀਮ ਐਡ ਦਾ ਸੈਟਅਪ ਆਇਆ ਹੋਇਆ ਸੀ, ਬਾਈ ਕਹਿੰਦਾ ਯਾਰ ਸੈਟਅਪ ਨਹੀਂ ਹੋ ਰਿਹਾ। ਤੇ ਬਾਈ ਨੂੰ ਮੈਂ ਦੱਸਿਆ, ਮੈਂ ਕਿਹਾ ਬਾਈ ਦੋ ਤਿੰਨ ਦਿਨ ਵੇਟ ਕਰ ਲਓ ਹਨਾ, ਮੈਂ ਪੇਜ ਵਗੈਰਾ ਚੈੱਕ ਕਰਕੇ ਵੀ ਤੁਹਾਨੂੰ ਸੈਟਅਪ ਕੰਟੈਂਟ ਮੋਨਟਾਈਜੇਸ਼ਨ ਦਾ ਮਿਲੂਗਾ, ਵੀ ਇਹ ਵਾਲਾ ਸੈਟਅਪ ਨਹੀਂ ਹੁੰਦਾ। ਮਿਲ ਗਿਆ ਸੀ ਨਾ ਬਾਈ ਉਹਨੇ ਦਿਨਾਂ ਬਾਅਦ।
ਬਿਲਕੁਲ ਮਿਲ ਗਿਆ ਬਾਈ ਜੀ।
ਤੇ ਬਾਈ ਕਹਿੰਦਾ
ਕੋਈ ਵੀ ਕੰਮ ਕਰਾਉਣਾ ਹੋਵੇ ਬਾਈ ਜੀ ਕੋਲੋਂ ਜ਼ਰੂਰ ਮਿਲਿਓ ਜੀ, ਇਹਨਾਂ ਨੂੰ ਬਹੁਤ ਵਧੀਆ ਨੌਲੇਜ, ਹਰੇਕ ਕਿਸੇ ਵੀ ਤਰ੍ਹਾਂ ਦਾ ਵੀ ਕੋਈ ਵੀ ਨੌਲੇਜ ਆ ਉਹ ਇਹਨਾਂ ਨੂੰ ਦੇ ਸਕਦੇ ਆ ਜੀ ਫੇਸਬੁੱਕ ਬਾਰੇ।
ਤੇ ਬਾਈ ਬਾਈ ਦਾ ਹੁਣ ਮੰਨ ਲਾ ਆਪਾਂ ਸੈਟਅਪ ਵੀ ਕਰਕੇ ਦਿੱਤਾ, ਪੇਜ ਦੀ ਕੁੱਲ ਸੈਟਿੰਗ ਕਰਕੇ ਦਿੱਤੀ ਆ ਹਨਾ। ਤੇ ਬਾਈ ਅੱਜ ਜਿਹੜੇ ਆ ਫੇਸਬੁੱਕ ਤੋਂ ਪੈਸੇ ਕਮਾਉਣ ਜੋਗਾ ਹੋ ਗਿਆ। ਬਾਈ ਦਾ ਪੇਜ ਸੰਧੂ ਰਾਜਸਥਾਨ ਦੇ ਨਾਮ ਤੇ ਆਪਾਂ ਜਿਹੜਾ ਨਾਲ ਵੀ ਆਪਾਂ ਸਕਰੀਨਸ਼ਾਟ ਜਿਹੜਾ ਮੈਂਸ਼ਨ ਕੀਤਾ ਹੋਇਆ, ਬਾਈ ਦੇ ਅਠਾਰਾਂ ਕੁ ਹਜ਼ਾਰ ਫੋਲੋਵਰ ਆ। ਤੇ ਪਹਿਲਾਂ ਇਨਸਟ੍ਰੀਮ ਦਾ ਆਇਆ ਸੀ, ਜਿਵੇਂ ਤੁਹਾਨੂੰ ਦੱਸਿਆ ਵੀ ਉਹ ਸੈਟਅਪ ਨਹੀਂ ਹੋ ਰਿਹਾ, ਕਈਆਂ ਦੇ ਸੈਟਅਪ ਦੀ ਆਪਸ਼ਨ ਆਈ ਹੋਈ ਆ, ਪਰ ਬਾਈ ਦਾ ਅੱਜ ਆਪਾਂ ਸੈਟਅਪ ਕਰਕੇ ਦਿੱਤਾਗਾ ਪ੍ਰੋਪਰ। ਬਾਈ ਦਾ ਅੱਜ ਪੇਜ ਮੋਨੋਟਾਈਜ਼ ਹੋ ਗਿਆ। ਬਾਈ ਹੁਣ ਸਟੋਰੀਆਂ ਤੋਂ, ਰੀਲਾਂ ਤੋਂ, ਪੋਸਟਾਂ ਤੋਂ, ਵੀਡੀਓ ਤੋਂ, ਲਾਈਵ ਤੋਂ, ਹਰ ਕਾਸੇ ਤੋਂ ਜਿਹੜੀ ਵੀ ਫੇਸਬੁੱਕ ਦੀ ਪੋਸਟ ਪਾਊ ਕੋਈ ਵੀ, ਉਹਦੇ ਤੋਂ ਬਾਈ ਨੂੰ ਅੱਜ ਤੋਂ ਕਮਾਈ ਹੋਣੀ ਸ਼ੁਰੂ ਹੋ ਗਈ। ਬਾਈ ਪਹਿਲਾਂ ਤਾਂ ਵਧਾਈਆਂ ਤੈਨੂੰ ਯਾਰ ਹਨਾ, ਅੱਜ ਕਮਾਈ ਮੰਨ ਲਾ ਹੋਣ ਲੱਗ ਗਈ ਤੇਰੀ ਫੇਸਬੁੱਕ ਤੋਂ।
ਬਾਈ ਯਾਰ ਬਹੁਤ ਬਹੁਤ ਧੰਨਵਾਦ ਵੀਰੇ ਤੇਰਾ ਯਾਰ।
ਰੱਬ ਤੈਨੂੰ ਐਂ ਕਰੇ ਵੀ ਚੱਲ ਅੱਗੇ ਵੀ ਹੋਰ ਵੀ ਜ਼ਿਆਦਾ ਕਮਾਈ ਹੋਵੇ ਹਨਾ।
ਸਹੀ ਹੈ ਜੀ,
ਤੇ ਬਾਈ ਕਰਦਾ ਸੀ ਆਪ ਦਾ ਜੈਨੂਅਨ ਕੰਮ, ਤਾਂ ਸਿੱਧੀ ਗੱਲ ਤਾਂ ਇਹੀ ਆ ਬਾਈ, ਜਿਹੜਾ ਬੰਦਾ ਜੈਨੂਅਨ ਕੰਮ ਕਰੂਗਾ, ਆਪਦੀਆਂ ਵੀਡੀਓ ਪਾਊ, ਕਮਾਈ ਉਸੇ ਨੂੰ ਹੋਣੀ ਆ ਨਾ ਬਾਈ ਹਨਾ। ਵਿੱਚ
ਬਿਲਕੁਲ ਬਿਲਕੁਲ ਬਾਈ ਜੀ, ਆਪਾਂ ਜਮਾਂ ਓਰੀਜਨਲ ਕੰਟੈਕਟ ਪਾਇਆ, ਉਹ ਕੰਟੈਂਟ ਪਾਇਆ, ਕੋਈ ਮਤਲਬ ਐਦਾਂ ਨਹੀਂ ਚੱਕ ਕੇ ਕਿਸੇ ਦਾ ਗਾਣਾ ਲਾਤਾ ਜਾਂ ਉਹ ਨਹੀਂ ਗੱਲ।
ਹੂੰ ਹੂੰ ਵਿੱਚ ਬਾਈ ਕਈ ਆ ਨਾ ਫਿਲਮਾਂ ਫੁਲਮਾਂ ਜਿਹੀਆਂ ਚੱਕ ਕੇ ਪਾਈ ਜਾਂਦੇ ਰਹਿੰਦੇ, ਬਾਅਦ ਦੇ ਵਿੱਚ ਕਹਿੰਦੇ ਨਾ ਬਾਈ ਸਾਨੂੰ ਕਮਾਈ ਨਹੀਂ ਹੁੰਦੀ।
ਨਹੀਂ ਬਾਈ ਯਾਰ,
ਬਾਈ ਕਮਾਈ ਉਸ ਚੀਜ਼ ਤੇ ਨਹੀਂ ਹੈਗੀ, ਕਮਾਈ ਹੈਗੀ ਸਿਰਫ ਆਪਦੀਆਂ ਵੀਡੀਓ ਉੱਤੇ। ਮੈਂ ਇਹ ਸਾਰਿਆਂ ਨੂੰ ਕਹਿੰਦਾ ਰਹਿਣਾ ਗਾ ਵੀ ਆਪਦੀਆਂ ਵੀਡੀਓ ਪਾਓ, ਜੈਨੂਅਨ ਪਾਓ, ਪਰ ਵਿੱਚ ਲੋਕ ਆ ਜਿਹੜੇ ਗਾਣੇ ਗੂਣੇ ਵਰਤੀ ਜਾਂਦੇ ਰਹਿੰਦੇ ਆ ਬਾਈ। ਤੇ ਅੱਜ ਬਾਈ ਦਾ ਪੇਜ ਮੋਨੋਟਾਈਜ਼ ਹੋਇਆ। ਬਾਈ ਨੂੰ ਗਾਈਡ ਕੀਤਾ ਸੀ ਬਾਈ ਐਵੇਂ ਐਵੇਂ ਚੀਜ਼ਾਂ ਕਰ, ਤੇ ਬਾਈ ਨੇ ਉਹ ਚੀਜ਼ਾਂ ਕੀਤੀਆਂ ਤੇ ਅੱਜ ਬਾਈ ਦਾ ਮੋਨੋਟਾਈਜ਼ ਹੋ ਗਿਆ। ਤੇ ਬਾਈ ਕਹਿੰਦਾ ਮੈਂ ਤੇਰੇ ਕੋਲੇ ਆ ਕੇ ਹੀ ਸੈਟਅਪ ਕਰਵਾਉਣਾ ਗਾ। ਮੈਂ ਬਾਈ ਨੂੰ ਆਖਿਆ ਵੀ ਸੀ, ਮੈਂ ਕਿਹਾ ਬਾਈ ਜੇ ਤੈਨੂੰ ਮਤਲਬ ਦੂਰ ਆਉਣਾ ਔਖਾ ਲੱਗਦਾ ਗਾ ਤਾਂ ਤੂੰ ਭੇਜ ਦੇ ਡਿਟੇਲਾਂ।
ਬਿਲਕੁਲ ਬਾਈ ਯਾਰ।
ਤੇ ਬਾਈ ਕਹਿੰਦਾ ਨਹੀਂ ਬਾਈ ਮੈਂ ਕੋਈ ਚੱਕਰ ਨਹੀਂ, ਆ ਜੂ ਹਨਾ। ਤੇ ਬਾਈ ਹੂੰ ਹੂੰ ਕੰਮ ਖਰਾਬ ਹੋ ਜਾਂਦਾ।
ਨਹੀਂ ਨਹੀਂ ਵੀਰੇ ਯਾਰ, ਪਤਾ ਕੀ, ਥੋੜ੍ਹੀ ਜਿਹੀ ਗਲਤੀ ਹੋ ਜੇ ਨਾ ਤੇ ਉਹਦੇ ਨਾਲ ਸਾਰੇ ਕੰਮ ਹੀ ਖਰਾਬ ਹੋ ਜਾਂਦਾ, ਕੀ ਪਤਾ ਕੀ ਸਿਸਟਮ ਬਣ ਜੇ ਬਾਅਦ ਚ, ਹਨਾ ਬਾਈ ਜੀ।
ਹੂੰ ਤੇ ਬਾਈ ਦਾ ਅੱਜ ਪ੍ਰੋਪਰ
ਹਾਂ ਬਾਈ ਜੀ, ਮੈਂ ਇਹਨਾਂ ਦੀਆਂ ਵੀਡੀਓ ਵੇਖ ਵੇਖ ਕੇ ਮਤਲਬ ਓਰੀਜਨਲ ਕੰਟੈਂਟ ਪਾਇਆ, ਇਹਨਾਂ ਨੇ ਬਹੁਤ ਸਹੀ ਜਾਣਕਾਰੀ ਦਿੰਦੇ, ਇਹਨਾਂ ਦਾ ਇਹਨਾਂ ਦਾ ਵੀ ਫੋਲੋ ਕਰੋ ਜੀ ਪੇਜ, ਤਾਂ ਜਰੂਰ ਆਇਓ, ਕੋਈ ਵੀ ਕਿਸੇ ਤਰ੍ਹਾਂ ਦੀ ਵੀ ਕੋਈ ਪ੍ਰੋਬਲਮ ਹੈ ਇਹਨਾਂ ਕੋਲ ਜਰੂਰ ਪਹੁੰਚਿਓ ਜੀ।
ਹੂੰ ਹੂੰ ਤੇ ਤੇ ਬਾਈ ਨੂੰ ਵੀ ਬਾਈ ਫੋਲੋ ਕਰ ਲਿਓ ਹਨਾ, ਬਾਈ ਦਾ ਪੇਜ ਮੋਨੋਟਾਈਜ਼ ਹੋਇਆ। ਜੇ ਤੁਹਾਨੂੰ ਵੀ ਕੋਈ ਦਿੱਕਤ ਪ੍ਰੋਬਲਮ ਆ ਗਈ ਤਾਂ ਨੰਬਰ ਆਪਾਂ ਮੈਂਸ਼ਨ ਕੀਤਾ ਹੋਇਆ, ਤੁਸੀਂ ਉਹਦੇ ਤੇ ਫੋਨ ਕਰ ਸਕਦੇ ਹੋ, WhatsApp ਦੇ ਉੱਤੇ ਕਰ ਸਕਦੇ ਹੋ, ਮੈਸੇਜ ਕਰ ਸਕਦੇ ਹੋਗੇ। ਤੇ ਬਾਈ ਦਾ ਵੀ ਹੋਇਆਗਾ, ਤੁਹਾਡਾ ਵੀ ਹੋ ਜਾਊਗਾ। ਤਾਂ ਕੰਮ ਜਿਹੜਾ ਜੈਨੂਅਨ ਕਰਨਾ ਪਊਗਾ। ਤੇ ਜੇਕਰ ਤੁਹਾਨੂੰ ਕੋਈ ਦਿੱਕਤ ਪ੍ਰੋਬਲਮ ਹੈਗੀ ਆ ਤਾਂ ਤੁਸੀਂ ਆਪਣੇ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਸਕਦੇ।